ਨੇ ਬਾਦਸ਼ਾਹ ਸਿਕੰਦਰ ਨੇ ਦੁਨੀਆ ਜਿੱਤੀ ਤੇ ਜਦੋਂ ਉਹਦਾ ਅਖੀਰ ਸਮਾਂ ਆ ਗਿਆ, ਮਤਲਬ ਮਰਨਾ ਨੇੜੇ ਆ ਗਿਆ, ਉਸਨੇ ਆਪਣੇ ਰਾਜ ਦਰਬਾਰ ਵਿੱਚ ਇੱਕ ਤੋਂ ਇੱਕ ਵਧੀਆ ਵੈਦ ਰੱਖਿਆ ਹੋਇਆ ਸੀਗਾ ਕਿ ਜੇ ਕਿ ਜੇ ਮੈਂ ਬਿਮਾਰ ਹੋਵਾਂ, ਮੈਨੂੰ ਬਚਾ ਲੈਣ, ਇਲਾਜ ਕਰਨ ਮੇਰਾ। ਉਹਨੇ ਵੈਦਾਂ ਨੂੰ ਕਿਹਾ ਕਿ ਦੇਖੋ, ਮੈਂ ਤੁਹਾਨੂੰ ਸਾਰੀ ਉਮਰ ਤਨਖਾਹਾਂ ਦਿੱਤੀਆਂ, ਤੁਹਾਡੇ ਪਰਿਵਾਰ ਪਾਲਦਾ ਰਿਹਾ, ਅੱਜ ਮੇਰੀ ਜਾਨ ਤੰਗ ਆ, ਮੇਰੀ ਜਾਨ ਤੇ ਬਣੀ ਆ, ਕਰੋ ਕੁਛ। ਵੈਦਾਂ ਨੇ ਇੱਕ ਤੋਂ ਇੱਕ ਜ਼ੋਰ ਲਾ ਕੇ ਦੇਖ ਲਿਆ, ਪਰ ਕੋਈ ਸੁਧਾਰ ਨਾ ਹੋਇਆ ਸਿਹਤ ਵਿੱਚ। ਅਖੀਰ ਉਹਦੀ ਸਿਹਤ ਨਿਘਾਰ ਵੱਲ ਹੀ ਜਾ ਰਹੀ ਸੀਗੀ। ਕਹਿਣ ਲੱਗੇ ਵੈਦ ਕਿ ਦੇਖੋ ਜੀ, ਖੁਦਾ ਦੇ ਅੱਗੇ ਸਾਡੇ ਵੀ ਹੱਥ ਖੜ੍ਹੇ ਆ। ਸਿਕੰਦਰ ਨੂੰ ਇਹ ਸੁਣ ਕੇ ਬਹੁਤ ਨਿਰਾਸ਼ਤਾ ਦਾ ਸਾਹਮਣਾ ਕਰਨਾ ਪਿਆ ਤੇ ਫਿਰ ਉਹਨੇ ਅਹਿਲਕਾਰਾਂ ਨੂੰ ਕਿਹਾ ਕਿ ਆਪਣੇ ਮੇਰੇ ਖਜ਼ਾਨੇ ਦੇ ਵਿੱਚ ਬਹੁਤ ਸਾਰਾ ਧਨ ਦੌਲਤ ਆ, ਕੁਝ ਵੀ ਕਰੋ, ਮੈਨੂੰ ਬਚਾਓ। ਅਹਿਲਕਾਰਾਂ ਨੇ ਵੀ ਜਿਹੜੇ ਮੂੰਹ ਸੀਗੇ ਉਹ ਨੀਵੇਂ ਕਰ ਲਏ, ਨੀਵੀਆਂ ਪਾ ਲਈਆਂ। ਸਿਕੰਦਰ ਨੇ ਜਦੋਂ ਦੇਖਿਆ ਕਿ ਇਹਨਾਂ ਦੇ ਵੀ ਹੁਣ ਵੱਸ ਦੀ ਗੱਲ ਨਹੀਂ, ਉਹਨੂੰ ਦਿਖਣ ਲੱਗ ਗਿਆ ਕਿ ਹੁਣ ਮੇਰਾ ਅੰਤ ਤੈਅ ਆ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹੜਾ ਮੈਨੂੰ ਬਚਾ ਸਕੇ। ਤੇ ਅਖੀਰ ਉਹਨੇ ਆਪਣੀ ਆਖਰੀ ਇੱਛਾ ਪ੍ਰਗਟ ਕੀਤੀ ਕਿ ਸਾਰੇ ਮੇਰੀ ਗੱਲ ਸੁਣੋ, ਹੁਣ ਮੇਰੀਆਂ ਅੰਤ ਤਾਂ ਪੱਕਾ, ਮੈਨੂੰ ਦਿਖ ਰਿਹਾ ਕਿ ਹੁਣ ਮੈਂ ਰਹਿਣਾ ਨਹੀਂ, ਪਰ ਮੇਰੀਆਂ ਤਿੰਨ ਇੱਛਾਵਾਂ ਨੇ ਜਿਹੜੀਆਂ ਮੇਰੇ ਮਰਨ ਤੋਂ ਬਾਅਦ ਪੂਰੀਆਂ ਕਰ ਦੇਣਾ। ਸਾਰੇ ਸੁਣਨ ਲੱਗ ਪਏ। ਸਿਕੰਦਰ ਬੋਲਿਆ, ਕਹਿੰਦਾ ਪਹਿਲੀ ਗੱਲ, ਜਦੋਂ ਮੇਰੀ ਅਰਥੀ ਉੱਠੇ, ਮੇਰੀ ਅਰਥੀ ਦੇ ਜਿਹੜਾ ਕੰਧਾ ਦੇਣਗੇ ਉਹ ਇਹ ਵੈਦ ਦੇਣਗੇ ਚਾਰੇ। ਬਾਦਸ਼ਾਹ, ਇਹੋ ਜਿਹਾ ਕਿਉਂ? ਬਾਦਸ਼ਾਹ ਕਹਿਣ ਲੱਗਾ ਵੀ ਸਾਰੀ ਦੁਨੀਆ ਦੇਖ ਲਵੇ ਕਿ ਅੱਜ ਮੈਨੂੰ ਵੈਦ ਵੀ ਕੋਈ ਬਚਾ ਨਹੀਂ ਸਕਿਆ। ਠੀਕ ਹੈ ਜੀ। ਦੂਜੀ ਇੱਛਾ, ਜਿੱਥੇ ਨੂੰ ਮੇਰੀ ਅਰਥੀ ਜਾਵੇ ਉਹਦੇ ਦੋਹੇ ਪਾਸੇ ਜਿਹੜੀ ਖਜ਼ਾਨੇ 'ਚ ਮੈਂ ਮਾਇਆ ਜਮ੍ਹਾਂ ਕੀਤੀ ਅੱਜ ਤੱਕ, ਇਹ ਸਾਰੀ ਦੋਨੋਂ ਪਾਸੇ ਖਿੰਡਾ ਦਿਓ। ਐਸਾ ਕਿਉਂ? ਕਹਿਣ ਲੱਗਾ ਸਾਰੀ ਦੁਨੀਆ ਦੇਖ ਲੈ ਵੀ ਜਿਹੜੀ ਦੌਲਤ ਦੇ ਪਿੱਛੇ ਮੈਂ ਅੱਜ ਤੱਕ ਲੜਾਈਆਂ ਕੀਤੀਆਂ, ਲੋਕਾਂ ਦੇ ਘਰ ਉਜਾੜੇ, ਅੱਜ ਉਹ ਮੇਰੇ ਕਿਸੇ ਕੰਮ ਨਹੀਂ ਆਈ। ਕਹਿਣ ਲੱਗੇ ਠੀਕ ਹੈ ਜੀ। ਤਾਂ ਤੀਜੀ ਇੱਛਾ ਮੇਰੀ ਇਹ ਆ, ਮੇਰੇ ਹੱਥ ਮੇਰੀ ਅਰਥੀ ਤੋਂ ਬਾਹਰ ਕੱਢ ਦਿਓ ਤੇ ਦੁਨੀਆ ਦੇਖ ਲਵੇ ਕਿ ਸਿਕੰਦਰ ਨੇ ਜਿਹੜੇ ਹੱਥ ਅੱਜ ਤੱਕ ਦੁਨੀਆ ਦਾ ਪੈਸਾ ਇਕੱਠਾ ਕਰਦੇ ਰਹੇ, ਉਹ ਅੱਜ ਖਾਲੀ ਜਾ ਰਹੇ ਆ। ਬਸ ਇਹ ਤਿੰਨ ਇੱਛਾਵਾਂ ਕਰ ਦਿਓ ਮੇਰੀਆਂ ਪੂਰੀਆਂ। ਫੇਰ ਸੁਣ ਲਓ ਕਿਹੜੀ ਕਿਹੜੀ ਇੱਛਾ ਉਹਨੇ ਕਹੀ। ਅਰਥੀ ਨੂੰ ਕੰਧਾ ਮੇਰੇ ਵੈਦ ਦੇਣਗੇ ਜੀ, ਸਾਰਾ ਧਨ ਦੋਹੇ ਪਾਸੇ ਖਿੰਡਾ ਦਿਓ, ਦੁਨੀਆ ਦੇਖ ਲਵੇ ਕਿ ਅੱਜ ਧਨ ਨਾਲ ਨਹੀਂ ਗਿਆ, ਇੱਥੇ ਹੀ ਛੱਡ ਗਿਆ ਗਲੀਆਂ 'ਚ। ਤੀਜੀ ਕਿ ਮੇਰੇ ਹੱਥ ਅਰਥੀ ਤੋਂ ਬਾਹਰ ਕੱਢ ਦਿਓ, ਦੁਨੀਆ ਦੇਖੇ ਕਿ ਅੱਜ ਖਾਲੀ ਹੱਥ ਇਹ ਸਿਕੰਦਰ ਜਾ ਰਿਹਾ ਹੈ, ਦੁਨੀਆ ਜਿੱਤ ਕੇ ਅੱਜ ਸਭ ਕੁਝ ਲੁਟਾ ਕੇ ਜਾ ਰਿਹਾ ਹੈ।
ਇਹ ਗੱਲ ਤਾਂ ਸੀਗੀ ਸਿਕੰਦਰ ਦੀ, ਪਰ ਹਰੇਕ ਉਸ ਬੰਦੇ ਤੇ ਢੁਕਦੀ ਆ ਜਿਹੜਾ ਬੰਦਾ ਪੈਸੇ ਕਮਾਉਣ ਲਈ ਰਿਸ਼ਵਤ ਨਹੀਂ ਛੱਡਦਾ, ਪੈਸੇ ਕਮਾਉਣ ਲਈ ਹਰ ਹੀਲਾ ਵਰਤਦਾ, ਚਾਹੇ ਪਾਪ ਹੀ ਕਰਨਾ ਪਵੇ। ਸੋ ਇਹ ਗੱਲ ਆ ਵੀ ਆਪਾਂ ਜਿੰਨਾ ਮਰਜ਼ੀ ਕੋਈ ਇਕੱਠਾ ਕਰ ਲੇ, ਪਰ ਬਾਦਸ਼ਾਹ ਸਿਕੰਦਰ ਤੋਂ ਵੱਧ ਇਕੱਠਾ ਨਹੀਂ ਹੁੰਦਾ ਆਮ ਬੰਦੇ ਤੋਂ। ਜੇ ਉਹ ਛੱਡ ਗਿਆ ਤੇ ਛੱਡ ਆਪਾਂ ਨੇ ਵੀ ਜਾਣਾ। ਸੋ ਇਸ ਕਰਕੇ ਭਾਈ ਕਮਾਈ ਕਰੀਏ ਤਾਂ ਮਿਹਨਤ ਦੀ ਕਰੀਏ, ਖਰਚ ਥੋੜਾ ਘੱਟ ਕਰ ਲਈਏ ਤਾਂ ਕਿ ਆਪ ਵੀ ਸੁਖੀ, ਦੂਜੇ ਵੀ ਸੁਖੀ। ਸੋ ਵੀਡੀਓ ਵਧੀਆ ਲੱਗੇ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਫੋਲੋ ਕਰ ਲਿਓ। ਸੋ ਮੈਂ ਤੁਹਾਡਾ Satta Sanauria.